क्या साहब ਫਟਫਟੀ ਬੰਬ ਬੱਕਰ ਲਵੇ ਖੜਾ ਮੈਂ ਪਤਾ ਪਤਾ ਨਹੀਂ ਭੁੱਲੇ ਹੀ ਰਾਮ ਇਹ ਅੱਗ ਤਾਂ ਸਹੀ ਆ ਏ ਕਿੰਨੇ ਕੁ ਦੁੱਧ ਦਿੰਦੀਆਂ ਉੱਥੇ ਬਹੁਤ ਦਿੰਦੀਆਂ ਉਹ ਪਾਣੀ ਦਾ ਦੁੱਧ ਆ। ਉਹ ਮਾਰੀ ਨਾ ਕਿਤੇ ਚੱਕ ਦੇ ਮੈਨੂੰ ਚੱਲ ਕਹਿ ਤੂੰ ਆ ਆ ਦੱਸ ਸਿਆਣੀ ਆ, ਸਿਆਣੀ ਚੱਲ ਮੈਂ ਚੱਲਦਾ ਤੂੰ ਗੱਡੀ ਦੇ ਵਿੱਚ। ਓਹੋ ਤੇਰਾ ਤੂੰ ਤਾਂ ਕੱਟ ਕਰ ਹੋ ਗਿਆ ਚੱਲ ਮੈਂ ਚੱਲ ਬਾਏ ਪੀ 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 ਪੀ
ਆ।
ਪੀ ਪਾ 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 ਪੀ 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 ਆ ਗਿਆ ਵੀ ਕਰੇ ਜੱਟ ਜੱਟਾਂ ਕਰੇ ਜਾਣੀ ਆ ਆਪਾਂ ਕਿਹੜੇ ਜ਼ਿੰਮੇਵਾਰ ਜੱਟ ਅੰਦਰ ਹੀ ਵੜ ਜਾਂਦੇ ਅੰਦਰ ਹੀ। ਅੰਦਰ ਹੀ ਵੜ ਆ ਬਾਈ ਹਾਂ ਬਾਈ ਦੇਖਿਆ ਸੋਡੀ ਬੱਕਰੀ ਤੇ ਮੈਨੂੰ ਲੱਗਦਾ ਪਤਾ ਬੋਲ ਰਹੀ ਸੀ ਮੈਂ ਮੈਂ ਕਹਿੰਦੀ ਸੀ ਕਹਿੰਦੀ ਮੈਂ 8 ਕਿਲੋ ਦੁੱਧ ਦਿੰਦੀ
ਹੈ? ਕੱਟ ਉਹਦਾ 8 ਕਿਲੋ ਦਿੰਦੀ ਆ ਬਾਪੇ ਤਾਂ ਇਹ ਤੈਨੂੰ ਕਿਹਾ।
ਅੱਠ ਕਹਿੰਦੀ ਮੈਂ 10 ਕਿਲੋ ਦਿੰਦੀ ਆ ਵੀਰੇ ਆਏ ਪ੍ਰਧਾਨ ਜੀ
ਉਹਦਾ ਦਿੰਦੀ ਆ ਤੇ ਤੇ ਤੈਨੂੰ ਕਿਹਾ। ਉਹ ਤਾਂ ਇਹ ਆਪਾਂ ਸੇਵਾ ਸੂਵਾ ਵਧੀਆ ਕਰੇ 10 ਕਿਲੋ ਵੀ ਦੇ ਦੂਗੀ।
ਆਜਾ ਹੱਲਾ ਹੋਇਆ ਜਾ ਕਹਿ
10 ਕਿਲੋ ਕਹਿੰਦੀ ਕਰਦੀ ਮੈਂ 10 ਕਿਲੋ ਦੂੰਗੀ ਚਾਹ ਜੋ ਖਾ ਰਹੀ ਦੇਖੋ ਪਾਣੀ ਵੀ ਨਾਲ ਚੋਤਾ
ਚਾਰਾ ਚੂਰਾ ਪਾਇਆ ਕਿ ਨਹੀਂ ਉਹਨੂੰ? ਅੱਛਾ ਪਾਇਆ ਆ। ਪਾਣੀ ਤਰਤਾ ਪਾਣੀ।
ਪਾਣੀ ਚੋਤਾ ਉਹਨੇ ਚੋਤਾ ਪਾਣੀ ਸਮਝੋ ਪਾਣੀ ਚੋਤਾ ਹਾਂ ਦੇਵ ਸੀ
ਮੂੰਹ ਤੇ ਤਾਂ ਮੂੰਹ ਤੇ ਤਾਂ
ਅੱਛਾ ਪਿਸ਼ਾਬ ਕਰਤਾ।
ਹਾਂ ਪਾਣੀ ਚੋਤਾ
ਪਾਣੀ ਪੂਣੀ ਧਰਿਆ ਉਹਨਾਂ ਨੂੰ।
ਪਾ- ਪਾਣੀ ਨਹੀਂ ਮੈਂ ਤਰ ਗਿਆ ਪਾਣੀ ਤੋਂ ਚੋਤਾ ਦੀ ਦੋਤਾ
ਅੱਛਾ ਡੋਲਤਾ।
ਤੈਨੂੰ ਪ੍ਰਧਾਨ ਸਾਹਿਬ ਖੇਤ ਵੀ ਦਿਖਾਉਣੇ ਨੇ ਆਪਾਂ ਨੇ ਯਾਰ ਨਵਾਂ ਬੰਦਾ
ਨਾ ਖੇਤ ਇਹਨੂੰ ਪਤਾ ਨਹੀਂ।
ਪਤਾ ਹੀ ਨਹੀਂ
ਖੇਤਾਂ ਨੂੰ ਪਤਾ
ਪਤਾ ਨਹੀਂ ਖੇਤ।
ਨਹਿਰੋਂ ਪਾਰ ਵਾਲਾ ਪਤਾ।
ਨਾ ਨਹਿਰ ਬਾਰ ਨਹੀਂ ਦੇਖਿਆ
ਨਹਿਰੋਂ ਪਾਰ ਵਾਲਾ ਨੀ ਦੇਖਿਆ ਨੀ ਉਹ ਦਿਖਾਉਣਾ
ਹਾਂ ਉਹ ਦਿਖਾ ਦਾਂਗੇ।
ਨਹਿਰ ਬਾਰ ਵਾਲੇ ਜੀ ਦੇਖਾਂਗੇ ਹਾਂ ਇੱਧਰ ਦਾ ਪਤਾ।
ਇੱਧਰ ਦਾ ਪਤਾ ਆਪਾਂ ਨੀ। ਉਧਰ ਰਾਮਗੜ੍ਹ ਵਾਲੀ ਸੜਕ ਤੇ ਆਪਣੀ ਜ਼ਮੀਨ ਆ ਇੱਧਰ ਆਪਣੀ ਇੱਧਰ
ਹਾਂ ਇੱਧਰ ਦਾ ਨਹੀਂ ਦੇਖਿਆ
ਇੱਧਰ ਵੀ ਆਪਣੀ ਆ ਇੱਧਰ ਸੂਏ ਦੇ ਲਵੇ ਲਵੇ ਆਪਣੀ ਉਹ ਗਾਹਾਂ ਜੀ।
ਹਾਂ ਆਪਣੀ ਹੋਈ ਆ।
ਯਾਰ ਮੈंने ਪੈਂਚਰ ਲਵਾ ਕੇ ਲੈ ਕੇ ਆਉਣਾ ਸਾਈਕਲ ਤੇ ਆਪਦੇ ਤੇ ਜਿਹਦੇ ਹੁਣ ਮੈਂ ਆਇਆ ਉਹ ਤੇ ਪੈਂਚਰ ਲਵਾਉਣਾ ਪਰ ਟੀਵੀ 'ਚ ਵਾਲੀ ਪਿਆ ਲਵਾ ਲਿਆ ਮੈਂ
ਪੈਂਚਰ ਲਵਾਉਣਾ ਹੁਣ।
ਹਾਂ ਉਹ ਜਿਹੜਾ ਮੈਂ ਲੈ ਕੇ ਆਇਆ ਸਾਈਕਲ ਬਾਹਰ ਖੜਾ
ਕੋਈ ਨੀ ਲਵਾ ਲਿਆ ਫਿਰ ਕੀ ਆ।
ਲਿਆ ਮੈਂ
ਲਵਾ ਲਿਆ।
ਚੱਲ ਮੈਂ ਜਾਵਾਂ ਫਿਰ
ਜਾਇਆ ਆ ਜੀ ਟਾਈਮ ਨਾਲ ਹੀ।
ਠੀਕ ਆ ਠੀਕ ਆ ਆਉਣਾ।
ਹੋਰ ਬਾਈ ਕੀ ਹਾਲ ਆ?
ਹੋਰ ਬਾਈ ਵਧੀਆ ਵਧੀਆ ਹੋਰ ਬਾਈ
ਠੀਕ ਆ?
ਵਧੀਆ ਵਧੀਆ।
ਹੋਰ ਬਹਿ ਜਾ।
ਬੈਠੋ।
ਹੋਰ ਸੁਣਾ ਫਿਰ।
ਵਧੀਆ ਬਾਈ ਜਾਣਾ ਮੈਂ ਪਿੰਡ ਨੂੰ
ਕਿੱਥੇ ਜਾਣਾ ਤੈਂ? ਪਿੰਡ ਕੀ ਕਰੇਗਾ ਯਾਰ ਸਾਡਾ ਕੰਮ ਤਾਂ ਰਹਿੰਦਾ ਗਾ।
ਜ਼ਰੂਰੀ ਆ ਬਾਈ
ਜ਼ਰੂਰੀ ਕਿੰਨਾ ਕੁ ਕੀ ਜ਼ਰੂਰੀ ਹੋਇਆ ਤੈਨੂੰ?
ਚੱਲ ਫਿਰ ਐਂ ਕਰੀ ਇੱਦਾਂ ਹੀ ਜਾਣਾ ਬਾਗ ਜਾ ਠੀਕ ਆ ਫਿਰ। ਫਿਰ ਤੂੰ ਹੁਣ ਯਾਰ ਸਾਨੂੰ ਐ ਕਰੀ ਫਿਰ ਕੋਈ ਹੋਰ ਭੇਜ ਦੀ ਬੰਦਾ ਯਾਰ।
ਭੇਜ ਦੂੰ ਆਈ
ਬੰਦਾ ਦੇ ਕੇ ਜਾ ਯਾਰ ਸਾਨੂੰ। ਬੰਦੇ ਦੀ ਲੋੜ ਸਾਡਾ ਕੰਮ ਬਹੁਤ ਪਿਆ ਯਾਰ।
ਬੰਦਾ ਦੇ ਦੀ ਕੋਈ ਸਾਨੂੰ ਫਿਰ ਕੋਈ ਨਾ ਕੋਈ ਬੰਦਾ ਭੇਜ ਦੀ ਠੀਕ ਆ।
ਭੇਜ ਦੂੰ
ਤੈਨੂੰ ਫੋਨ ਕਰ ਦਾਂਗੇ ਜਾਂ ਸਾਨੂੰ ਬੰਦੇ ਦੀ ਲੋੜ ਹੋਈ ਕਣਕ ਵਢਾਈ ਕਰਨ ਦੀ ਹਜੇ ਤਾਂ ਸਾਡੀ ਕੱਚੀ ਆ ਹਜੇ ਤਾਂ ਕਣਕ।
ਠੀਕ ਹੈ ਸਾਫ ਕਰ ਦੋ ਮੇਰਾ
ਹਿਸਾਬ ਤੇਰਾ ਕਰ ਦਿੰਦੇ ਆ ਇਹ।
ਹਿਸਾਬ ਕਿੰਨੇ ਕਿੰਨੇ ਤੇਰੇ ਪੈਸੇ?
ਚਾਰ ਕੁ ਹਜ਼ਾਰ ਰੁਪਏ
ਚਾਰ ਹਜ਼ਾਰ ਹੀ ਦੇਣਾ ਆਪਾਂ ਇਹਦਾ।
ਸਾਰੇ ਯਾਰ ਲੈ ਫੜਾ ਕਰਦਾ ਮੈਂ।
ਪੇਟੀਐਮ ਕਰ ਦਿੰਦੇ ਆ। ਇਹ ਨੰਬਰ ਆ ਦੂਜੇ ਨੰਬਰ ਤੇ ਇਸੇ ਦਾ ਨੰਬਰ ਆ।
ਹਾਂ ਦੱਸ।
ਕੀ ਵੀ
ਨੰਬਰ ਇਹਦਾ।
ਨੰਬਰ ਆ ਦੂਜੇ ਨੰਬਰ ਤੇ ਇਸੇ ਦੀ ਆ ਪਹਿਲਾਂ ਪਾਏ ਹੋਏ ਨੇ ਮੈਂ।
ਇਹ 'ਚ ਹੀ ਆ ਪਹਿਲਾਂ ਵੀ ਤਾਂ ਪਾਏ ਤੇ
ਅੱਛਾ। ਹਾਂ 4000 ਪਾ ਦੇਣਾ ਬਈ ਮੈਂ। ਦੇਖ ਲੈ ਬਈ ਪੈ ਗਏ ਚਾਰ।
ਠੀਕ ਆ ਬਾਈ
ਠੀਕ ਆ? 4000 ਪੈ ਗਏ ਬਈ।
ਬਸ ਠੀਕ ਹੈ ਚਾਰ।
ਹੁਣ ਬੰਦਾ ਕਦੋਂ ਭੇਜੇਗਾ ਫਿਰ?
ਜਾਂ ਕਹੋਗੇ ਤੁਸੀਂ
ਜਦ ਲੋੜ ਹੋ ਆਪਾਂ ਇਹਨੂੰ ਫੋਨ ਕਰ ਦਾਂਗੇ।
ਕਿੰਨਾ ਕੰਮ ਕਿੰਨਾ ਕੰਮ ਨਿਬੇੜ ਗਿਆ ਸਾਡਾ ਤੂੰ? ਕਿੰਨਾ ਕਰਿਆ ਗਾ?
ਇੱਕ ਦਾ ਸਰੋਂ ਵੱਢ ਗਿਆ ਤੇ ਚਾਰ ਕਿੱਲੇ ਉਹਦੇ ਵੱਢ ਗਿਆ
ਹਾਂ। ਕਣਕ ਦੇ ਕਣਕ ਦੇ ਵੀ ਵੱਢ ਗਏ ਚਾਰ
ਹਾਂ ਉਹ ਵੜਤੀ ਉਧਰ। ਉਹ ਰਹਿੰਦੀ ਆਪਣੀ ਇੱਧਰ ਸੂਏ ਲਵੇ ਰਹਿੰਦੀ ਇੱਕ ਤਾਂ ਯਾਰ। ਇੱਕ ਆਪਣੀ ਸੜਕ ਜਿਹੜੀ ਜਾਂਦੀ ਇੱਧਰ ਨੂੰ ਇੱਕ ਨਹਿਰੋਂ ਪਰ ਉਹ ਰਹਿੰਦੀ ਆ ਬਸ ਜ਼ਮੀਨ।
ਇੱਕ ਨਹਿਰੋਂ ਪਾਰ ਜਾਣ ਵੇਲੇ ਇੱਕ ਤੈਨੂੰ ਸਾਰੀ ਸੁਣਾ ਦਿੰਦਾ ਮੋੜਾ ਪੈਣਾ ਰੁੱਤਾਂ ਨੂੰ ਮਾਮਾ ਟਿੱਕਣ ਪੁੱਤਾਂ ਨੂੰ
ਸੁਣਾ ਦੇ ਯਾਰ। ਹਾਂ। ਵਧੀਆ ਯਾਰ ਬੰਦਾ ਵਧੀਆ ਯਾਰ ਸ਼ਾਇਰੀਆਂ ਗਾਉਂਦਾ ਯਾਰ।
ਵਾਹ ਜੀ ਵਾਹ ਬਹੁਤ ਵਧੀਆ ਬੰਦਾ ਯਾਰ।
ਹੋਰ ਫਿਰ?
ਵਧੀਆ ਬਈ
ਜਾਣਾ ਹੈ ਫਿਰ।
ਜਾਣਾ
ਚੱਲ ਬਾਗ ਜੀ ਫਿਰ ਹੁਣ। ਚੱਲ ਠੀਕ ਆ ਫਿਰ ਹੁਣ।
ਠੀਕ ਆ ਬਈ
ਜਾ ਘਰੇ ਫਿਰ। ਫੇਰ ਮਿਲਾਂਗੇ। ਅਗਲੇ ਸਾਲ ਆ ਜੀ।
ਠੀਕ ਆ ਬਈ ਠੀਕ ਆ
ਹੋਰ
ਹਾਂ ਹੋਰ
ਬਈ
ਮਿਲ ਯਾਰ ਬਾਈ ਯਾਰ ਤੂੰ ਤਾਂ ਯਾਰ ਬੰਦਾ ਸਾਡਾ ਉਹ ਵਧੀਆ ਸੀ ਯਾਰ।
ਹਾਂ ਯਾਰ।
ਚੱਲ ਠੀਕ ਆ ਫਿਰ।
ਠੀਕ ਆ।
ਠੀਕ ਆ ਬਈ।
ਚੰਗਾ। ਤੈਨੂੰ ਫੋਨ ਕਰਾਂਗੇ ਠੀਕ ਆ? ਬੰਦਾ ਉਹ ਬੰਦਾ ਵਧੀਆ ਦੀ ਹਾਂ।
ਯਾਰ ਵਧੀਆ ਦੀ ਬੰਦਾ ਯਾਰ ਵਾਕਿਆ।
ਚੱਲ ਘਰੇ ਵੀ ਜਾਣਾ ਪੈਂਦਾ ਯਾਰ ਹੁਣ।
ਹਾਂ।
ਮਜਬੂਰੀ।
ਹੁੰਦੀ ਹੈ ਕਈ ਵਾਰੀ।
ਹਾਂ।
ਮਜਬੂਰੀ ਤਾਂ ਹੁਣ ਦੇਖਣੀ ਪੈਂਦੀ ਹੈ।
ਹੂੰ।
ਚਲੋ ਹੋਰ ਭੇਜ ਦੂ ਬੰਦਾ ਕੋਈ ਫਿਰ।
ਹੋਰ ਬੰਦਾ ਵਧੀਆ ਦੀ ਯਾਰ ਉਹ।
ਹੋਰ। ਹਾਂ ਬੰਦਾ ਵਧੀਆ ਜੀ। ਕੰਮ ਕੁਮ ਵਧੀਆ ਕਰ ਦਿੰਦਾ ਸੀ ਆਪਾਂ ਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ ਸੀ। ਖੇਤ ਖੂਤ ਵਧੀਆ ਵੜ ਦਿੰਦਾ ਸੀ ਮਸ਼ੀਨ ਨੂੰ।
ਹਾਂ ਹਾਂ। ਹਾਂ।
ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਆਪਣਾ ਵੀ ਯਾਰ ਕੰਮ ਖਾਸਾ ਰਹਿੰਦਾ ਨਾਲੇ।
ਹਾਂ ਇਹ ਨਰਮ ਆ ਆਪਣੀ ਕਣਕ ਥੋੜੀ ਜਿਹੀ।
ਹਾਂ। ਹੋਰ ਫਿਰ।
ਹੋਰ।
ਉਹ ਬੰਦਾ ਯਾਰ ਆਪਣਾ ਰਾਮਗੜ੍ਹ ਗਿਆ ਹੋਇਆ ਪੈਂਚਰ ਲਵਾਉਣ।
ਹਾਂ ਬਸ ਆਉਣ ਵਾਲੀ ਹੋਊ ਵੀ।
ਉਹਨੂੰ ਵੀ ਯਾਰ ਮਾੜਾ ਜਿਹਾ ਕੰਮ ਕੁੰਮ ਰਹਿੰਦਾ ਕਰਾ ਲਈ ਅੱਜ ਪ੍ਰਧਾਨ ਸਾਹਿਬ।
ਹੂੰ।
ਕੰਮ ਹੁਣ ਕੀ ਰਹਿੰਦਾ ਪ੍ਰਧਾਨ ਸਾਹਿਬ ਆਪਣਾ? ਸਰੋਂ।